ਸਰਕਾਰ ਕਰ ਰਹੀ ਹੈ ਆਪਣੀਆਂ ਅੱਖਾਂ ਦੇ ਸਾਹਮਣੇ ਕਿ ਫ੍ਰੀ ਟ੍ਰੇਡ ਐਗਰੀਮੈਂਟ ਹੋ ਰਿਹਾ ਹੈ। ਕਿਸੇ ਨਾਲ ਨਿੱਜੀ ਤੌਰ ਦੇ ਉੱਤੇ ਕੋਈ ਲੜਾਈ ਨਹੀਂ ਹੈ, ਕਿਸੇ ਆਗੂ ਦੀ ਕਿਸੇ ਆਗੂ ਨਾਲ ਲੜਾਈ ਨਹੀਂ। ਲੜਾਈ ਹਮੇਸ਼ਾ ਸਾਂਝਾ ਮੁੱਦਾ ਜਿਹਨੂੰ ਸਾਰੇ ਮਹਿਸੂਸ ਕਰਦੇ ਹੋਣਗੇ ਵੀ ਇਹ ਤੇ ਲੜਾਈ ਲੜਨ ਦੀ ਲੋੜ ਹੈ, ਉਹ ਤੇ ਉਹਦੇ ਤੇ ਏਕਤਾ। ਕਿਸਾਨਾਂ ਦੇ ਮੰਗਾਂ, ਮੁੱਦਿਆਂ, ਮਸਲਿਆਂ ਤੇ ਹੀ ਸਾਡੇ ਮਤਭੇਦ ਆਉਂਦੇ ਹੁੰਦੇ ਆ। ਕੋਈ ਸਾਈਨ ਹੁੰਦਾ ਹੈ ਜਿਹਦੇ ਵਿੱਚ ਐਗਰੀਕਲਚਰ ਦੇ ਪ੍ਰੋਡਕਟ ਨੇ, ਡੇਅਰੀ ਪ੍ਰੋਡਕਟ ਨੇ ਜਾਂ ਮਤਲਬ ਪੋਲਟਰੀ ਪ੍ਰੋਡਕਟ ਅਗਰ ਬਾਹਰੋਂ ਆਉਂਦਾ ਹੈ ਤਾਂ ਫਿਰ ਮਤਲਬ ਕਿਸ ਕਿਸਾਨੀ ਦੇ ਲਈ ਤਾਂ ਬਹੁਤ
ਅ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕੇ ਕੇ ਐਮ ਸਾਂਝੇ ਤੌਰ ਤੇ ਸੰਯੁਕਤ ਕਿਸਾਨ ਮੋਰਚੇ ਨਾਲ ਅ, ਕੋਈ ਭਾਈਵਾਲੀ ਕਰਕੇ ਅੱਗੇ ਸੰਘਰਸ਼ ਕਰ ਸਕਦਾ? ਕਿਉਂਕਿ ਉਹ ਚੰਡੀਗੜ੍ਹ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ ਗਿਆ, ਤੁਹਾਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ ਹੈਗਾ। ਜੋ ਹਾਲਾਤਾਂ ਦੇ ਵਿੱਚ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਕੋਈ ਲੋਕ ਵੀ ਮੰਗ ਕਰਦੇ ਨੇ ਕਿ ਇਕੱਠੇ ਹੋ ਕੇ ਲੜਨ, ਹੋ ਸਕਦਾ ਵੀ ਮੰਗਾਂ ਤੇ ਸਰਕਾਰ ਗੌਰ ਕਰੇ।
ਦੇਖੋ, ਸਾਡੀ ਕਿਸੇ ਨਾਲ ਨਿੱਜੀ ਤੌਰ ਦੇ ਉੱਤੇ ਕੋਈ ਲੜਾਈ ਨਹੀਂ ਹੈ, ਕਿਸੇ ਆਗੂ ਦੀ ਕਿਸੇ ਆਗੂ ਨਾਲ ਲੜਾਈ ਨਹੀਂ। ਲੜਾਈ ਹਮੇਸ਼ਾ ਕਿਸਾਨਾਂ ਦੇ ਮੰਗਾਂ, ਮੁੱਦਿਆਂ, ਮਸਲਿਆਂ ਤੇ ਹੀ ਸਾਡੇ ਮਤਭੇਦ ਆਉਂਦੇ ਹੁੰਦੇ ਆ। ਕੋਈ ਇਸ ਮੁੱਦੇ ਨੂੰ ਚੱਕਣਾ ਚਾਹੁੰਦਾ ਹੈ, ਕੋਈ ਇਸ ਮੁੱਦੇ ਨੂੰ ਚੱਕਣਾ ਚਾਹੁੰਦਾ, ਕੋਈ ਇਸ ਨੂੰ ਚੱਕਣਾ ਚਾਹੁੰਦਾ। ਹੁਣ ਜਦੋਂ ਮੁੱਦਾ ਕੋਈ ਸਾਂਝਾ ਮੁੱਦਾ ਜਿਹਨੂੰ ਸਾਰੇ ਮਹਿਸੂਸ ਕਰਦੇ ਹੋਣਗੇ ਵੀ ਇਹ ਤੇ ਲੜਾਈ ਲੜਨ ਦੀ ਲੋੜ ਹੈ, ਉਹ ਤੇ ਉਹਦੇ ਤੇ ਏਕਤਾ ਬਣ ਸਕਦੀ ਹੈ, ਕੋਈ ਦਿੱਕਤ ਨਹੀਂ ਆ। ਜਿਵੇਂ ਹੁਣ ਮਤਲਬ ਸਰਕਾਰ ਕਰ ਰਹੀ ਹੈ ਆਪਣੀਆਂ ਅੱਖਾਂ ਦੇ ਸਾਹਮਣੇ ਕਿ ਫ੍ਰੀ ਟ੍ਰੇਡ ਐਗਰੀਮੈਂਟ ਹੋ ਰਿਹਾ ਹੈ। ਅਗਰ ਅਜਿਹਾ ਐਗਰੀਮੈਂਟ ਹੁੰਦਾ ਹੈ ਜਿਹਦੀਆਂ ਜਿਹਦੀਆਂ ਕਨਸੋਆਂ ਆ ਰਹੀਆਂ ਨੇ ਕਿ ਵੀ ਉਹ ਐਗਰੀਮੈਂਟ ਹੋਇਆ ਵਰਗਾ ਹੀ ਹੈ, ਅ, ਅੱਗੇ ਅਕਤੂਬਰ ਦੇ ਵਿੱਚ ਉਹ ਸਾਈਨ ਹੋ ਸਕਦਾ ਹੈ। ਅਗਰ ਉਹ ਸਾਈਨ ਹੁੰਦਾ ਹੈ ਜਿਹਦੇ ਵਿੱਚ ਐਗਰੀਕਲਚਰ ਦੇ ਪ੍ਰੋਡਕਟ ਨੇ, ਡੇਅਰੀ ਪ੍ਰੋਡਕਟ ਨੇ ਜਾਂ ਮਤਲਬ ਪੋਲਟਰੀ ਪ੍ਰੋਡਕਟ ਅਗਰ ਬਾਹਰੋਂ ਆਉਂਦਾ ਹੈ ਤਾਂ ਫਿਰ ਮਤਲਬ ਕਿਸ ਕਿਸਾਨੀ ਦੇ ਲਈ ਤਾਂ ਬਹੁਤ ਖਤਰਨਾਕ ਹੋਏਗਾ ਔਰ ਅਜਿਹੇ ਮੁੱਦਿਆਂ ਦੇ ਉੱਤੇ ਇਕੱਠੇ ਹੋਣਗੇ। ਔਰ ਅਸੀਂ ਵੀ ਅੱਜ ਉਹ ਵਿਚਾਰਿਆ ਹੈ, ਕੱਲ੍ਹ ਨੂੰ ਅਸੀਂ ਮਤਲਬ ਕੇ ਐਮ ਐਮ ਤੇ S K M non political ਬੈਠ ਕੇ ਵਿਚਾਰ ਕੇ ਅ, ਇਹਦੇ ਤੇ ਕੋਈ ਜਿਸ ਤਰ੍ਹਾਂ ਦਾ ਵੀ ਪ੍ਰੋਗਰਾਮ ਉਹ ਕੱਲ੍ਹ ਵਾਲੇ ਪ੍ਰੋਗਰਾਮ ਦੇ ਵਿੱਚ ਅਸੀਂ ਅਨਾਉਂਸ ਕਰਾਂਗੇ।